ਸਾਂਭ ਸਾਂਭ ਰੱਖਾਂ ਕੱਚ ਦੇ ਸਮਾਨ ਨੂੰ, ਇਹੋ ਹੀ ਫਿਕਰ ਬਸ ਰਹਿੰਦਾ ਜਾਨ ਨੂੰ। ਸਾਂਭ ਸਾਂਭ ਰੱਖਾਂ ਕੱਚ ਦੇ ਸਮਾਨ ਨੂੰ।
ਵੇ ਮਾਹੀਆ ਤੈਨੂੰ ਅਜੇ ਨਾ ਆਈ ਪੂਰੀ ਦੁਨੀਆਦਾਰੀ, ਵੇ ਸੋਚਾਂ ਸੋਚਦਿਆਂ ਨੂੰ ਲੰਘ ਗਈ।
ਵੇ ਤੁਰ ਗਈਆਂ ਨੇ ਜਿੰਦੜੀਆਂ ਹਾਣ ਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਤੁਹਾਡੇ ਲਈ ਕੁਝ ਨਵੀਂ ਚੀਜ਼ ਨਵੇਂ ਅੰਦਾਜ਼ ਦੇ ਵਿੱਚ ਲੈ ਕੇ ਆ ਗਏ। ਸੋ ਜੇ ਮੁਹੰਮਦ ਸਦੀਕ ਸਾਹਿਬ ਤੇ ਬੀਬੀ ਰਣਜੀਤ ਕੌਰ, ਇੱਕ ਉਹਨਾਂ ਦਾ ਦੁਗਾਣਾ ਸੁਣਾਉਣਾ ਤੁਹਾਨੂੰ ਮੈਂ। ਬੀਬੀ ਰਣਜੀਤ ਕੌਰ ਜੀ ਕੀ ਕਹਿੰਦੇ ਆ, ਮੁਹੰਮਦ ਸਦੀਕ ਸਾਹਿਬ ਕੀ ਕਹਿੰਦੇ ਆ, ਸੁਣੋ।
ਹਾਏ ਮੈਨੂੰ ਕਹਿੰਦੇ ਪਰੀਆਂ ਦੀ ਭੈਣ ਵੇ ਜੱਟਾ, ਕਾਲੀਆਂ ਰਾਤਾਂ ਦੀ ਲਾਲਟੈਣ ਵੇ ਜੱਟਾ। ਹਾਏ ਮੈਨੂੰ ਕਹਿੰਦੇ ਪਰੀਆਂ ਦੀ ਭੈਣ ਵੇ ਜੱਟਾ, ਕਾਲੀਆਂ ਰਾਤਾਂ ਦੀ ਲਾਲਟੈਣ ਵੇ ਜੱਟਾ। ਹਾਏ ਕੱਸੀ ਦੀਆਂ ਪਾਣੀਆਂ ਦੀ ਝੱਗ ਵਰਗੀ, ਧੁੱਪ ਵਿੱਚ ਲੱਗਾ ਨਿਰੀ ਅੱਗ ਵਰਗੀ। ਕੱਸੀ ਦਿਆਂ ਪਾਣੀਆਂ ਦੀ ਝੱਗ ਵਰਗੀ, ਹਾਏ ਧੁੱਪ ਵਿੱਚ ਲੱਗਾ ਨਿਰੀ ਅੱਗ ਵਰਗੀ।
ਹੋ ਸਾਂਭ ਸਾਂਭ ਰੱਖਾਂ ਕੱਚ ਦੇ ਸਮਾਨ ਨੂੰ, ਇਹੋ ਹੀ ਫਿਕਰ ਬਸ ਰਹਿੰਦਾ ਜਾਨ ਨੂੰ। ਸਾਂਭ ਸਾਂਭ ਰੱਖਾਂ ਕੱਚ ਦੇ ਸਮਾਨ ਨੂੰ, ਇਹੋ ਹੀ ਫਿਕਰ ਬਸ ਰਹਿੰਦਾ ਜਾਨ ਨੂੰ। ਹੋ ਜਾਵੇ ਨਾ ਤਿੜਕ ਕਿਤੇ ਵੰਗ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ। ਜਾਵੇ ਨਾ ਤਿੜਕ ਕਿਤੇ ਵੰਗ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ।
ਅਨੀਤਾ ਸਮਾਣਾ ਤੇ ਰਾਜ ਬਰਾੜ ਸਾਹਿਬ। ਅਨੀਤਾ ਸਮਾਣਾ ਜੀ ਕੀ ਕਹਿੰਦੇ ਆ, ਰਾਜ ਬਰਾੜ ਸਾਹਿਬ ਕੀ ਕਹਿੰਦੇ ਆ, ਸੁਣੋ।
ਵੇ ਮਾਹੀਆ ਤੈਨੂੰ ਅਜੇ ਨਾ ਆਈ ਪੂਰੀ ਦੁਨੀਆਦਾਰੀ, ਵੇ ਸੋਚਾਂ ਸੋਚਦਿਆਂ ਨੂੰ ਲੰਘ ਗਈ। ਹਾਏ ਸੋਚਾਂ ਸੋਚਦਿਆਂ ਨੂੰ ਲੰਘ ਗਈ ਵੀਹਵੀਂ ਸਦੀ ਵਿਚਾਰੀ। ਵੇ ਕਿਵੇਂ ਪੜ੍ਹਾਵਾਂ ਤੈਨੂੰ ਹੁਣ ਮੈਂ, ਹਾਏ ਕਿਵੇਂ ਪੜ੍ਹਾਵਾਂ ਤੈਨੂੰ ਹੁਣ ਮੈਂ, ਪੜ੍ਹ ਗਈ ਦੁਨੀਆ ਸਾਰੀ। ਸਾਮਲਾਟ ਵਿੱਚ ਆਪਾਂ ਵੀ ਘਰ ਕੋਠੀ ਵਰਗਾ ਪਾਵਾਂਗੇ, ਹਾਏ ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਹੋ ਪਹਿਲਾਂ ਰਿਸ਼ਵਤ ਖੋਰ ਸੀ ਅੜੀਏ, ਲੁੱਟਦੇ ਮੌਜ ਬਹਾਰਾਂ ਨੀ, ਛੇ ਮਹੀਨਿਆਂ ਵਿੱਚ ਬਣ ਜਾਂਦੇ ਸੀ, ਹੋ ਛੇ ਮਹੀਨਿਆਂ ਵਿੱਚ ਬਣ ਜਾਂਦੇ ਸੀ ਪੰਪ ਕੋਠੀਆਂ ਕਾਰਾਂ ਨੀ। ਪਹਿਲਾਂ ਵਾਲੀ ਗੱਲ ਨਾ ਰਹਿ ਗਈ, ਹੋ ਪਹਿਲਾਂ ਵਾਲੀ ਗੱਲ ਨਾ ਰਹਿ ਗਈ, ਬਦਲ ਗਈਆਂ ਸਰਕਾਰਾਂ। ਹੁਣ ਤਾਂ ਜੇਲ੍ਹਾਂ ਦੇ ਵਿੱਚ ਬੈਠੇ ਕਈ ਵਜ਼ੀਰ ਵਿਚਾਰੇ ਨੀ, ਹੋ ਬੜੀ ਜ਼ਮਾਨਤ ਔਖੀ ਘਪਲੇ ਬਾਜ਼ਾਂ ਦੀ ਮੁਟਿਆਰੇ ਨੀ। ਹਰਭਜਨ ਮਾਨ ਸਾਹਿਬ। ਅੱਖੀਂ ਵੇਂਦਿਆਂ ਵੇਂਦਿਆਂ ਵੇਖ ਮਾਨਾ, ਵੇ ਤੁਰ ਗਈਆਂ ਨੇ ਜਿੰਦੜੀਆਂ ਹਾਣ ਦੀਆਂ। ਹੋ ਜਰਾ ਠਹਿਰ ਜਾ ਜਿੰਦੜੀਏ ਨੀ ਕਾਲੀਏ ਨੀ, ਹੋ ਤੈਨੂੰ ਪਈਆਂ ਕਿਉਂ ਕਾਲੀਆਂ ਜਾਣ ਦੀਆਂ। ਕਰਤਾਰ ਰਮਲਾ ਸਾਹਿਬ, ਕਰਤਾਰ ਰਮਲਾ ਜੀ। ਹੋ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ, ਹੋ ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਉਹ ਕਦੇ ਨਹੀਂ ਵੱਟਦੇ। ਹੋ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਹੋ ਪੈ ਜੇ ਗੁੱਲੀ ਦਣ ਜੇ। ਹੋ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਹੋ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਹੋ ਲੈ ਕੇ ਮਨਜੂਰੀ ਫਿੱਟ ਬਿਜਲੀ ਕਰਾਈ, ਹੋ ਲੈ ਕੇ ਮਨਜੂਰੀ ਫਿੱਟ ਬਿਜਲੀ ਕਰਾਈ, ਅਸੀਂ ਮੀਟਰ ਲਵਾਇਆ ਸਰਕਾਰੀ ਬੱਲੀਏ ਨੀ ਜੱਗੂ ਛੜੇ ਦਾ, ਛੜੇ ਦਾ ਬੱਲਬ ਰਾਤ ਸਾਰੀ ਬੱਲੀਏ ਨੀ ਜੱਗੂ ਛੜੇ ਦਾ। ਯਮਲਾ ਸਾਹਿਬ।
ਹੋ ਨਾਨਕ ਤੇਰੀ ਇਸ ਦੁਨੀਆ ਵਿੱਚ, ਨਾਨਕ ਤੇਰੀ ਇਸ ਦੁਨੀਆ ਵਿੱਚ ਉਹ ਹੋ ਗਿਆ ਬੜਾ ਕੂੜਾ। ਹੋ ਪੁੱਤ ਨੇ ਪਿਓ ਦੀ ਦਾੜ੍ਹੀ ਫੜਨੀ ਤੇ ਧੀ ਨੇ ਮਾਂ ਦਾ ਜੂੜਾ। ਨਾਨਕ ਤੇਰੀ ਇਸ ਦੁਨੀਆ ਵਿੱਚ ਓ।
ਗੀਤਾ ਜੈਲਦਾਰ।
ਸੁਣਦੇ ਜੋ ਫੈਰ ਗੋਰੀਏ ਮਿੱਤਰਾਂ ਨੇ ਮਾਰੇ ਨੇ, ਸੁਣਦੇ ਜੋ ਫੈਰ ਗੋਰੀਏ ਮਿੱਤਰਾਂ ਨੇ ਮਾਰੇ ਨੇ।
ਰਵਿੰਦਰ ਗਰੇਵਾਲ ਸਾਹਿਬ।
ਵਾਦਾ ਸੱਜਣਾ ਨਾ ਕੀਤਾ ਪੈਣ ਕਾਲਜੇ ਚ ਸੱਲ, ਵੇ ਮੈਂ ਵਾਦਾ ਤਾਂ ਨਿਭਾਉਣਾ ਚੰਨਾ ਮੰਨ ਮੇਰੀ ਗੱਲ। ਤੇਰੀ ਚਾਨਣੀ ਦਾ ਪਵੇ ਚਮਕਾਰਾ, ਸਾਂ ਸਾਂ ਰਾਤ ਬੋਲੇ ਵੇ। ਸੋਹਣੇ ਯਾਰ ਨੂੰ ਮਿਲਣ ਚੰਨਾ ਜਾਣਾ, ਬੱਦਲਾਂ ਦੇ ਹੋ ਜਾਇਓ ਵੇ।
ਸੋ ਦੱਸਿਓ ਮਿੱਤਰੋ ਕਿਵੇਂ ਲੱਗੀ ਵੀਡੀਓ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ, ਜ਼ਿੰਦਗੀ ਜਿੰਦਾਬਾਦ।